ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਅਨਾਉਂਸਮੈਂਟ ਕੀਤੀ ਹੈ ਤੇ ਉਸ ਅਨਾਉਂਸਮੈਂਟ ਦਾ ਹਰਿਆਣੇ ਦੇ ਸਿੱਖਾਂ ਨਾਲ ਸੰਬੰਧ ਹੈ। ਉਹ ਸੰਬੰਧ ਕੀ ਹੈ, ਉਹ ਤੁਹਾਨੂੰ ਦੱਸਾਂਗੇ ਤੇ ਉਮੀਦ ਕਰਾਂਗੇ ਕਿ ਤੁਸੀਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਜਿਨ੍ਹਾਂ ਲੋਕਾਂ ਦੇ ਜਾਗਣ ਦੀ ਲੋੜ ਹੈ ਉਹ ਜਾਗ ਜਾਣ ਤੇ ਇਸ ਖਬਰ ਦਾ ਸੰਗਿਆਨ ਲੈ ਕੇ ਇਹਦੇ ਉੱਤੇ ਬਣਦੀ ਕਾਰਵਾਈ ਕਰ ਸਕਣ। ਅੱਜ ਇਲੈਕਸ਼ਨ ਕਮਿਸ਼ਨ ਨੇ ਅਨਾਉਂਸ ਕੀਤਾ ਹੈ ਕਿ ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਸੈਂਤੀ ਰਾਜ ਸਭਾ ਸੀਟਾਂ ਖਾਲੀ ਹੋ ਰਹੀਆਂ ਨੇ, ਉਹ ਸੈਂਤੀ ਸੀਟਾਂ ਦੇ ਉੱਤੇ ਸੋਲਾਂ ਮਾਰਚ ਦੋ ਹਜ਼ਾਰ ਛੱਬੀ ਨੂੰ ਇਲੈਕਸ਼ਨ ਹੋਵੇਗਾ। ਇਹਦੇ ਵਿੱਚ ਸੱਤ ਸੀਟਾਂ ਮਹਾਰਾਸ਼ਟਰ ਵਿੱਚ ਖਾਲੀ ਹੋ ਰਹੀਆਂ ਨੇ, ਚਾਰ ਉੜੀਸਾ ਵਿੱਚ ਖਾਲੀ ਹੋ ਰਹੀਆਂ ਨੇ, ਛੇ ਤਾਮਿਲਨਾਡੂ ਵਿੱਚ ਖਾਲੀ ਹੋ ਰਹੀਆਂ ਨੇ, ਪੰਜ ਵੈਸਟ ਬੰਗਾਲ ਵਿੱਚ ਖਾਲੀ ਹੋ ਰਹੀਆਂ ਨੇ, ਤਿੰਨ ਅਸਾਮ ਵਿੱਚ ਖਾਲੀ ਹੋ ਰਹੀਆਂ ਨੇ, ਪੰਜ ਬਿਹਾਰ ਵਿੱਚ ਖਾਲੀ ਹੋ ਰਹੀਆਂ ਨੇ, ਦੋ ਛੱਤੀਸਗੜ੍ਹ ਵਿੱਚ ਖਾਲੀ ਹੋ ਰਹੀਆਂ ਨੇ ਤੇ ਦੋ ਹਰਿਆਣਾ ਵਿੱਚ ਖਾਲੀ ਹੋ ਰਹੀਆਂ ਨੇ, ਇੱਕ ਹਿਮਾਚਲ ਪ੍ਰਦੇਸ਼ ਵਿੱਚ ਤੇ ਦੋ ਤੇਲੰਗਾਨਾ ਦੇ ਵਿੱਚ ਖਾਲੀ ਹੋ ਰਹੀਆਂ ਨੇ। ਇਹ ਸੀਟਾਂ ਨੇ ਸੈਂਤੀ ਸੀਟਾਂ ਜਿੱਥੇ ਆਉਣ ਵਾਲੀ ਸੋਲਾਂ ਮਾਰਚ ਨੂੰ ਇਲੈਕਸ਼ਨ ਹੋਣਾ ਹੈ। ਹਰਿਆਣੇ ਦੇ ਸਿੱਖਾਂ ਦਾ ਕੀ ਸੰਬੰਧ ਹੈ, ਉਹ ਮੈਂ ਖਾਸ ਜ਼ਿਕਰ ਕਰਨਾ ਚਾਹਾਂਗਾ। ਹਰਿਆਣੇ ਵਿੱਚ ਦੋ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਖਾਲੀ ਹੋਣ ਜਾ ਰਹੀਆਂ ਨੇ। ਜਦੋਂ ਦਾ ਹਰਿਆਣਾ ਬਣਿਆ, ਅੱਜ ਤੱਕਨ ਰਾਜ ਸਭਾ ਦੇ ਵਿੱਚ ਸਿਰਫ ਦੋ ਸਿੱਖ ਨੁਮਾਇੰਦੇ ਗਏ ਨੇ, ਇੱਕ ਸਰਦਾਰ ਲਛਮਣ ਸਿੰਘ ਤੇ ਦੂਜੇ ਸਰਦਾਰ ਤਿਰਲੋਚਨ ਸਿੰਘ। ਇਸ ਤੋਂ ਇਲਾਵਾ ਰਾਜ ਸਭਾ ਦੇ ਵਿੱਚ ਸਿੱਖਾਂ ਦੀ ਕੋਈ ਨੁਮਾਇੰਦਗੀ ਨਹੀਂ ਰਹੀ, ਜਦਕਿ ਪੰਜਾਬ ਤੋਂ ਬਾਅਦ ਸਭ ਤੋਂ ਜ਼ਿਆਦਾ ਸਿੱਖ ਵਸੋਂ ਜਿਹੜੀ ਹੈ ਉਹ ਹਰਿਆਣੇ ਦੇ ਵਿੱਚ ਹੈ। ਔਰ ਇਸ ਵਾਰੀ ਇਹ ਇਸ ਕਰਕੇ ਵੀ ਖਾਸ ਹੈ ਕਿ ਇਹ ਪਹਿਲੀ ਸਰਕਾਰ ਹੈ ਉੱਨੀ ਸੌ ਛਿਆਹਠ ਵਿੱਚ ਹਰਿਆਣਾ ਬਣਨ ਤੋਂ ਬਾਅਦ ਜਿਹਦੇ ਵਿੱਚ ਕੋਈ ਵਜ਼ੀਰ, ਕੋਈ ਮੰਤਰੀ ਸਿੱਖ ਨਹੀਂ ਹੈਗਾ, ਕਿਸੇ ਵੀ ਬਾਡੀ ਦਾ, ਕਾਰਪੋਰੇਸ਼ਨ ਦਾ ਚੇਅਰਮੈਨ ਸਿੱਖ ਨਹੀਂ ਹੈਗਾ, ਕਿਸੇ ਵੀ ਵੱਡੇ ਅਹੁਦੇ ਤੇ ਸਰਕਾਰ ਦੇ ਵਿੱਚ ਸਿੱਖ ਜਿਹੜਾ ਚਿਹਰਾ ਨਹੀਂ ਹੈਗਾ, ਜਦਕਿ ਹਰਿਆਣੇ ਦੇ ਵਿੱਚ ਪੰਜਾਬ ਤੋਂ ਬਾਅਦ ਸਭ ਤੋਂ ਵੱਧ ਸਿੱਖਾਂ ਦੀ ਗਿਣਤੀ ਸੂਬੇ ਦੇ ਵਿੱਚ ਹੈ, ਹਰਿਆਣੇ ਦੇ ਵਿੱਚ ਹੈ। ਦੂਜੇ ਪਾਸੇ ਜਦੋਂ ਬੀਜੇਪੀ ਇਹ ਕਹਿੰਦੀ ਹੈ ਕਿ ਅਸੀਂ ਸਿੱਖਾਂ ਦੇ ਸਭ ਤੋਂ ਜ਼ਿਆਦਾ ਸ਼ੁਭ ਚਿੰਤਕ ਹਾਂ, ਤਾਂ ਇਹ ਗੱਲ ਬੜੀ ਅਜੀਬ ਲੱਗਦੀ ਹੈ ਕਿ ਸਿੱਖਾਂ ਦੀ ਸਭ ਤੋਂ ਜ਼ਿਆਦਾ ਸ਼ੁਭਚਿੰਤਕ ਆਪਣੇ ਆਪ ਨੂੰ ਕਹਿਣ ਵਾਲੀ ਪਾਰਟੀ ਦੀ ਸਰਕਾਰ ਦੇ ਵਿੱਚ ਕੋਈ ਸਿੱਖ ਨੁਮਾਇੰਦਾ ਨਹੀਂ ਹੈ ਜਿਹਨੂੰ ਸੂਬੇ ਦੇ ਸਿੱਖ ਜਿਹੜੇ ਨੇ ਜਾ ਕੇ ਗੱਲ ਕਰ ਸਕਣ, ਜਿਹਨੂੰ ਕੋਈ ਪੁੱਛਗਿੱਛ ਕਰ ਸਕਣ, ਜਿਹਦੇ ਅੱਗੇ ਆਪਣੀ ਗੱਲ ਰੱਖ ਸਕਣ ਔਰ ਆਪਣਾ ਨੁਮਾਇੰਦਾ ਸਮਝ ਕੇ ਆਪਣੇ ਮਸਲੇ ਉਹਦੇ ਨਾਲ ਸਾਂਝੇ ਕਰ ਸਕਣ। ਲੋਕ ਸਭਾ ਦੇ ਵਿੱਚ ਕੋਈ ਸਿੱਖ ਐਮਪੀ ਨਹੀਂ ਹੈ, ਰਾਜ ਸਭਾ ਦੇ ਵਿੱਚ ਕੋਈ ਸਿੱਖ ਐਮਪੀ ਨਹੀਂ ਹੈ।
ਔਰ ਸੂਬੇ ਦੀ ਜਿਹੜੀ ਲੈਜਿਸਲੇਟਿਵ ਅਸੈਂਬਲੀ ਹੈ, ਵਿਧਾਨ ਸਭਾ ਜਿਹੜੀ ਹੈ, ਉਹਦੇ ਵਿੱਚ ਵੀ ਜਿਹੜਾ ਸਰਕਾਰ ਪੱਖ ਹੈ ਉਹਦੇ ਵਿੱਚ ਕੋਈ ਸਿੱਖ ਐਮ ਐਲ ਏ ਨਹੀਂ ਹੈ। ਸ਼ਾਇਦ ਇਹ ਪਹਿਲੀ ਵਾਰੀ ਹੋਇਆ ਹੈ ਕਿ ਸਰਕਾਰ ਦੇ ਵਿੱਚ ਕੋਈ ਵੀ ਸਿੱਖ ਐਮ ਐਲ ਏ ਨਹੀਂ ਹੈ। ਸੋ ਇਹ ਬੜਾ ਵੱਡਾ ਸਵਾਲ ਹੈ ਕਿ ਕੀ ਸਿੱਖਾਂ ਨੂੰ ਕੇਵਲ ਗੁਰੂ ਸਾਹਿਬ ਦੀਆਂ ਸ਼ਤਾਬਦੀਆਂ ਮਨਾਉਣ ਤੱਕਣ ਹੀ ਸੀਮਿਤ ਰੱਖਿਆ ਜਾਏਗਾ, ਕਿ ਸਿੱਖਾਂ ਨੂੰ ਕੇਵਲ ਮਿਊਜ਼ੀਅਮ ਦੇ ਕੇ, ਲੋਲੀਪੌਪ ਦੇ ਕੇ ਹੀ ਖੁਸ਼ ਕੀਤਾ ਜਾਵੇਗਾ, ਜਾਂ ਉਹਨਾਂ ਨੂੰ ਬਣਦੀ ਨੁਮਾਇੰਦਗੀ ਵੀ ਦਿੱਤੀ ਜਾਵੇਗੀ? ਜਿਹੜੀਆਂ ਦੋ ਸੀਟਾਂ ਖਾਲੀ ਹੋ ਰਹੀਆਂ ਨੇ ਅਪ੍ਰੈਲ ਦੇ ਵਿੱਚ, ਉਹਦੇ ਵਿੱਚੋਂ ਇੱਕ ਕਿਰਨ ਚੌਧਰੀ ਦੀ ਹੈ ਤੇ ਦੂਜੀ ਰਾਮਚੰਦਰ ਜਾਂਗੜਾ ਦੀ ਹੈ। ਇਹ ਬੜਾ ਵੱਡਾ ਸਵਾਲ ਹੈ ਹਰਿਆਣੇ ਦੇ ਸਿੱਖਾਂ ਦੇ ਸਾਹਮਣੇ ਕਿ ਕੀ ਇਸ ਵਾਰ ਬੀਜੇਪੀ ਸਹੀ ਮਾਇਨਿਆਂ ਦੇ ਵਿੱਚ ਸਿੱਖਾਂ ਦੀ ਹਿਤੈਸ਼ੀ ਹੋਣ ਦਾ ਜਦੋਂ ਇੱਕ ਸਾਬਤ ਕਰਨ ਦੀ ਗੱਲ ਆਈ ਹੈ ਤੇ ਕੀ ਉਹ ਸਿੱਖਾਂ ਨੂੰ ਨੁਮਾਇੰਦਗੀ ਦੇਗੀ? ਕੀ ਆਪਣੀ ਹੀ ਪਾਰਟੀ ਦੇ ਵਿੱਚ ਕਿਸੇ ਸਿੱਖ ਚਿਹਰੇ ਨੂੰ ਅੱਗੇ ਲਿਆਏਗੀ ਜਿਹਨੂੰ ਹਰਿਆਣੇ ਚੋਂ ਰਾਜ ਸਭਾ ਦੇ ਵਿੱਚ ਭੇਜਿਆ ਜਾਵੇ, ਜਾਂ ਸਿੱਖਾਂ ਨੂੰ ਕੇਵਲ ਜਿਹੜਾ ਹੈ ਉਹ ਸਮਾਗਮਾਂ ਤੱਕ ਸੀਮਤ ਰੱਖ ਕੇ ਖੁਸ਼ ਕੀਤਾ ਜਾਵੇਗਾ? ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅੱਜ ਕੱਲ੍ਹ ਪੱਗ ਬੰਨ੍ਹਦੇ ਨੇ। ਹਰ ਸਮਾਗਮ ਦੇ ਵਿੱਚ ਤੁਸੀਂ ਵੇਖੋਗੇ ਜਿਹੜੇ ਨੌਨ ਸਿੱਖਾਂ ਦੇ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਵੀ ਉਹ ਪੱਗ ਬੰਨ੍ਹ ਕੇ ਵਿਚਰਦੇ ਨੇ, ਤੇ ਜੇ ਉਹ ਰਾਜ ਸਭਾ ਦੇ ਵਿੱਚ ਕਿਸੇ ਇੱਕ ਵੀ ਪੱਗ ਵਾਲੇ ਨੂੰ ਨਹੀਂ ਭੇਜਦੇ ਤਾਂ ਇਹਦਾ ਮਤਲਬ ਬੜਾ ਕਲੀਅਰ ਜਾਏਗਾ ਕਿ ਜਿਹੜੀ ਇਹ ਪੱਗ ਬੰਨ੍ਹੀ ਜਾ ਰਹੀ ਹੈ ਇਹ ਕੇਵਲ ਪੰਜਾਬ ਦੇ ਇਲੈਕਸ਼ਨਾਂ ਵਾਸਤੇ ਬੰਨ੍ਹੀ ਜਾ ਰਹੀ ਹੈ। ਅਸਲ ਵਿੱਚ ਸਿੱਖਾਂ ਨੂੰ ਬਣਦੀ ਨੁਮਾਇੰਦਗੀ ਨਹੀਂ ਦਿੱਤੀ ਜਾਵੇਗੀ ਤੇ ਉਹਨਾਂ ਨੂੰ ਅੱਗੇ ਨਹੀਂ ਕੀਤਾ ਜਾਵੇਗਾ। ਹਰਿਆਣੇ ਦੇ ਸਿੱਖ ਬੀਜੇਪੀ ਦੇ ਅੱਗੇ ਇਹ ਬੜਾ ਵੱਡਾ ਸਵਾਲ ਰੱਖ ਰਹੇ ਨੇ ਕਿ ਕੀ ਬੀਜੇਪੀ ਇਸ ਵਾਰ ਰਾਜ ਸਭਾ ਦੇ ਵਿੱਚ ਕਿਸੇ ਸਿੱਖ ਨੂੰ ਭੇਜੇਗੀ। ਪਰ ਨਾਲ ਹੀ ਇਹ ਸਵਾਲ ਜਿਹੜਾ ਹੈ ਕਾਂਗਰਸ ਦੇ ਉੱਤੇ ਵੀ ਹੈ, ਕਿਉਂਕਿ ਜੋ ਮੌਜੂਦਾ ਵਿਧਾਨ ਸਭਾ ਦੀ ਸਥਿਤੀ ਹੈ ਉਹਦੇ ਵਿੱਚ ਇਹ ਪੋਸੀਬਲ ਹੈ ਕਿ ਅਗਰ ਕ੍ਰਾਸ VOTING ਨਹੀਂ ਹੁੰਦੀ ਤਾਂ ਇੱਕ ਮੈਂਬਰ ਕਾਂਗਰਸ ਦੇ ਖਾਤੇ ਵਿੱਚ ਜਾ ਸਕਦਾ ਤੇ ਇੱਕ ਮੈਂਬਰ ਬੀਜੇਪੀ ਦੇ ਖਾਤੇ ਵਿੱਚ ਜਾ ਸਕਦਾ ਹੈ। ਕੀ ਕਾਂਗਰਸ ਇਹ ਪਹਿਲ ਕਰੇਗੀ? ਕੀ ਕਾਂਗਰਸ ਜਿਹੜਾ ਆਪਣੇ ਕਿਸੇ ਸਿੱਖ ਨੂੰ ਰਾਜ ਸਭਾ ਵਿੱਚ ਭੇਜੇਗੀ? ਇਹ ਸਵਾਲ ਦੋਨਾਂ ਤੇ ਹੈ। ਔਰ ਕੇਵਲ ਹਰਿਆਣੇ ਨਹੀਂ, ਜਿਹੜੇ ਬਾਕੀ ਸੂਬੇ ਜਿੱਥੇ ਵੀ ਖਾਲੀ ਹੋਏ ਨੇ ਉੱਥੇ ਵੀ ਸਿੱਖਾਂ ਦੀ ਗਿਣਤੀ ਕਈ ਜਗ੍ਹਾ ਤੇ ਬੜੀ ਚੰਗੀ ਗਿਣਤੀ ਹੈ। ਕਿ ਕਾਂਗਰਸ ਜਾਂ ਬੀਜੇਪੀ ਜਿਹੜੀ ਹੈ ਰਾਜ ਸਭਾ ਦੇ ਵਿੱਚ ਕਿਸੇ ਸਿੱਖ ਨੂੰ ਭੇਜੇਗੀ? ਇਹ ਬੜਾ ਵੱਡਾ ਸਵਾਲ ਹੈ, ਖਾਸ ਤੌਰ ਤੇ ਹਰਿਆਣੇ ਵਾਸਤੇ ਸਵਾਲ ਹੈ, ਕਿਉਂਕਿ ਹਰਿਆਣੇ ਦੇ ਵਿੱਚ ਅੱਜ ਸਿੱਖਾਂ ਦੀ ਪੋਲੀਟੀਕਲ ਰਿਪਰੈਜ਼ੈਂਟੇਸ਼ਨ ਸਰਕਾਰ ਦੇ ਵਿੱਚ ਜ਼ੀਰੋ ਹੈ। ਇੱਕ ਤਾਂ ਹੁੰਦਾ ਘੱਟ ਹੈ, ਘੱਟ ਨਹੀਂ ਹੈ, ਜ਼ੀਰੋ ਹੈ, ਕਿਉਂਕਿ ਕਿਸੇ ਵੀ ਚੰਗੇ ਅਹੁਦੇ ਦੇ ਉੱਤੇ ਕੋਈ ਵੀ ਸਿੱਖ ਨੁਮਾਇੰਦਾ ਨਹੀਂ ਬੈਠਾ ਹੋਇਆ। ਔਰ ਇੱਕ ਸਵਾਲ ਸਾਡੇ ਜਿਹੜੇ ਲੀਡਰ ਨੇ, ਸਿੱਖ ਲੀਡਰ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਿਹੜੇ ਵੱਖ-ਵੱਖ ਧੜਿਆਂ ਦੇ ਲੀਡਰ ਨੇ, ਚਾਹੇ ਉਹ ਜਥੇਦਾਰ ਜਗਦੀਸ਼ ਸਿੰਘ ਝੀਂਡਾ ਮੌਜੂਦਾ ਪ੍ਰਧਾਨ, ਚਾਹੇ ਉਹ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਚਾਹੇ ਸਰਦਾਰ ਦੀਦਾਰ ਸਿੰਘ ਨਲਵੀ ਜਾਂ ਪ੍ਰਕਾਸ਼ ਸਿੰਘ ਸਾਹੂਵਾਲ, ਔਰ ਜਿਹੜੇ ਉਣੰਜਾ ਮੈਂਬਰ ਜਿਹੜੇ ਚੁਣ ਕੇ ਜਾਂ ਕੋਆਪਟਡ ਦੇ ਤੌਰ ਤੇ ਹਰਿਆਣਾ ਦੇ ਸਿੱਖ ਸੰਗਤ ਵੱਲੋਂ ਭੇਜੇ ਗਏ ਨੇ ਸਿੱਖ ਮਸਲਿਆਂ ਨੂੰ ਅੱਗੇ ਲੈ ਕੇ ਜਾਣ ਵਾਸਤੇ, ਸਿੱਖ ਮੁੱਦਿਆਂ ਤੇ ਗੱਲਬਾਤ ਕਰਨ ਵਾਸਤੇ, ਕੀ ਉਹ ਦਸ ਪੰਦਰਾਂ ਦਿਨਾਂ ਵਾਸਤੇ ਆਪਸੀ ਝਗੜੇ ਭੁਲਾ ਕੇ, ਆਪਸੀ ਮਤਭੇਦ ਭੁਲਾ ਕੇ ਸਾਰੇ ਇਕੱਠੇ ਹੋ ਕੇ ਇਸ ਚੀਜ਼ ਦਾ ਦਬਾਅ ਕ੍ਰੀਏਟ ਕਰਨਗੇ ਕਿ ਹਰਿਆਣੇ ਵਿੱਚੋਂ ਕਿਸੇ ਸਿੱਖ ਨੂੰ ਰਾਜ ਸਭਾ ਵਿੱਚ ਭੇਜਿਆ ਜਾਵੇ? ਕਿਹਨੂੰ ਭੇਜਿਆ ਜਾਵੇ ਇਹ ਮਕਸਦ ਨਹੀਂ ਹੈ, ਲੇਕਿਨ ਕਿਸੇ ਸਿੱਖ ਚਿਹਰੇ ਨੂੰ ਭੇਜਿਆ ਜਾਵੇ ਤਾਂ ਕਿ ਘੱਟੋ ਘੱਟ ਸੈਂਟਰ ਦੇ ਵਿੱਚ ਹਰਿਆਣੇ ਦਾ ਇੱਕ ਤਾਂ ਸਿੱਖ ਰਿਪਰੈਜ਼ੈਂਟੇਟਿਵ ਹੋਵੇ। ਬੜੇ ਮਸਲੇ ਨੇ ਜਿਹੜੇ ਸਾਡੇ ਸੈਂਟਰ ਨਾਲ ਸੰਬੰਧਿਤ ਨੇ, ਉੱਥੇ ਚੁੱਕੇ ਕੌਣ? ਕਿਉਂਕਿ ਪੰਜਾਬ ਵਾਲਿਆਂ ਨੂੰ ਤੇ ਆਪਣੇ ਜਿਹੜੇ ਇਲਾਕੇ ਦੇ ਸਿੱਖਾਂ ਦੇ ਮਸਲੇ ਨੇ ਉਹਨਾਂ ਦਾ ਮਤਲਬ ਹੈ ਉਹਨਾਂ ਦਾ ਹਰਿਆਣੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹੋਰ ਕਿਸੇ ਸੂਬੇ ਦੇ ਜਿਹੜੇ ਸਿੱਖ ਰਿਪਰੈਜ਼ੈਂਟੇਟਿਵ ਨੇ ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਹਰਿਆਣੇ ਦੇ ਸਿੱਖਾਂ ਨਾਲ। ਹਰਿਆਣੇ ਦੇ ਸਿੱਖਾਂ ਦੀ ਬਾਂਹ ਕੌਣ ਫੜੇਗਾ? ਇਹ ਬੜਾ ਵੱਡਾ ਸਵਾਲ ਹੈ ਸਾਡੇ ਲੀਡਰਾਂ ਦੇ ਸਾਹਮਣੇ ਵੀ, ਕੀ ਉਹ ਅਗਲੇ ਦਸ ਪੰਦਰਾਂ ਦਿਨ ਵਾਸਤੇ ਸਾਰੇ ਮਤਭੇਦ ਭੁੱਲ ਕੇ ਬਾਅਦ 'ਚ ਆਪਸੀ ਵਖਰੇਵੇਂ ਕਰਦੇ ਰਹਿਣਗੇ, ਕਿ ਇਸ ਮੁੱਦੇ ਉੱਤੇ ਸਾਰੇ ਆਵਾਜ਼ ਚੁੱਕਣਗੇ, ਕਿ ਸੀਐਮ ਸਾਹਿਬ ਦੇ ਕੰਨਾਂ ਤਿੱਕਣ ਔਰ ਦੂਜੇ ਪਾਸੇ ਕਾਂਗਰਸ ਦੇ ਕੰਨਾਂ ਤਿੱਕਣ ਵੀ ਇਹ ਗੱਲ ਪਹੁੰਚਾਉਣਗੇ ਕਿ ਹਰਿਆਣੇ ਦੇ ਸਿੱਖਾਂ ਨੂੰ ਸੈਂਟਰ ਵਿੱਚ ਰਿਪਰੈਜ਼ੈਂਟੇਸ਼ਨ ਚਾਹੀਦੀ ਹੈ। ਸੋ ਬੜਾ ਵੱਡਾ ਸਵਾਲ ਅਸੀਂ ਖੜ੍ਹਾ ਕਰ ਰਹੇ ਹਾਂ, ਔਰ ਜਿਹੜੇ ਬਾਕੀ ਆਗੂ ਵੀ ਨੇ ਸਿੱਖਾਂ ਦੇ, ਚਾਹੇ ਉਹ ਧਾਰਮਿਕ ਆਗੂ ਨੇ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਵੀ ਆਪਣੇ ਤੌਰ ਤੇ ਇਹ ਆਵਾਜ਼ ਚੁੱਕਣ। ਜਿਹੜੇ ਸਾਡੇ ਕਿਸਾਨ ਆਗੂ ਨੇ ਸਿੱਖਾਂ ਦੇ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਵੀ ਇਹ ਆਵਾਜ਼ ਚੁੱਕਣ। ਜਿਹੜੇ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਇਹ ਆਵਾਜ਼ ਚੁੱਕਣ ਔਰ ਸਰਕਾਰ ਦੇ ਕੰਨਾਂ ਤੱਕਣ ਇਹ ਗੱਲ ਪਹੁੰਚਾਉਣ। ਨਾਲ ਹੀ ਜਿਹੜੀ ਵਿਪਕਸ਼ ਪਾਰਟੀ ਹੈ ਕਾਂਗਰਸ, ਉਹਨਾਂ ਦੇ ਕੰਨਾਂ ਤੱਕਣ ਵੀ ਗੱਲ ਪਹੁੰਚਾਉਣ ਕਿ ਸੈਂਟਰ ਦੇ ਵਿੱਚ ਹਰਿਆਣੇ ਦੀ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਹੈ ਸਿੱਖਾਂ ਦੀ, ਸਾਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਜਾਵੇ, ਸਾਨੂੰ ਸਾਡਾ ਬਣਦਾ ਹੱਕ ਦਿੱਤਾ ਜਾਵੇ। ਇਹ ਕੋਈ ਭੀਖ ਨਹੀਂ ਹੈ, ਇਹ ਕੋਈ ਦਇਆ ਨਹੀਂ ਹੈ, ਇਹ ਸਾਡਾ ਹੱਕ ਹੈ, ਕਿਉਂਕਿ ਹਰਿਆਣੇ ਦੇ ਵਿੱਚ ਜਿੰਨੀ ਕੁ ਸਾਡੀ ਵਸੋਂ ਹੈ ਉਸ ਵਸੋਂ ਦੇ ਅਨੁਸਾਰ ਵੀ ਸਾਡਾ ਹੱਕ ਬਣਦਾ ਹੈ ਕਿ ਸਾਨੂੰ ਰਾਜ ਸਭਾ ਦੇ ਵਿੱਚ ਬਣਦਾ ਸਾਡਾ ਹੱਕ ਦਿੱਤਾ ਜਾਵੇ। ਸੰਗਤ ਜਿਹੜੀ ਹੈ ਉਹ ਇਹਦੇ ਬਾਰੇ ਕੀ ਸੋਚਦੀ ਹੈ ਕਿ ਇਸ ਆਵਾਜ਼ ਨੂੰ ਚੁੱਕਿਆ ਜਾਣਾ ਚਾਹੀਦਾ ਹੈ, ਕਿਵੇਂ ਚੁੱਕਿਆ ਜਾਣਾ ਚਾਹੀਦਾ ਹੈ ਔਰ ਸਾਡੇ ਲੀਡਰਾਂ ਨੂੰ ਕੀ ਰੋਲ ਅਦਾ ਕਰਨਾ ਚਾਹੀਦਾ ਹੈ, ਇਹਦੇ ਬਾਰੇ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।